ਹੌਲੀ ਹੌਲੀ ਆਪਾਂ ਹੀ ਫਿਰਨੀ।
ਕਿੱਧਰ ਜਾਣਾ ਹੁਣ ਆਪਾਂ?
ਹਾਂਜੀ ਬਾਈ ਜੀ, ਇਹ ਤੁਸੀਂ ਅਹ, ਇਕੱਠੇ ਹੋਏ ਹੋ, ਕੀ ਕਰਦੇ ਹੋ ਤੁਸੀਂ ਇਹ?
ਆਜੋ ਬਾਈ। ਇਹ ਬਾਈ ਲੱਖੇ ਬਾਰੇ ਕੱਲ ਵੀ ਆਪਾਂ ਗਜਾ ਕਰੀ ਸੀ ਪਿੰਡ 'ਚੋਂ।
ਹਾਂਜੀ।
ਅੱਜ ਵੀ ਆਪਾਂ ਗਜਾ ਕਰੀ ਜਾਂਦੇ ਆ। ਕੱਲ ਵੀ ਵਧੀਆ ਸੰਤਾਲੀ ਅਠਤਾਲੀ ਹਜ਼ਾਰ ਰੁਪਏ ਦਾ ਆਪਾਂ ਮਾਰਕੀਟ ਦੇ ਵਿੱਚੋਂ ਸੰਯੋਗ ਮਿਲਿਆ।
ਠੀਕ ਹੈ।
ਅੱਜ ਪਿੰਡ ਦੇ ਵਿੱਚ ਗਜਾ ਕਰ ਰਹੇ ਆ ਆਪਾਂ ਬਾਈ।
ਠੀਕ
ਤੇ ਨਾਲ ਹਰਪ੍ਰੀਤ ਸਰਪੰਚ ਹੁਣੀ ਆ।
ਜੋ ਵੀ ਫੰਡ ਮਿਲਦਾ ਹੈਗਾ, ਜਿੰਨੀ ਵੀ ਸਰਦਾ ਹੈਗੀ, ਜੋ ਜੋ ਵੀ ਮੁਤਾਬਕ ਉਹ ਹਿਸਾਬ
ਹਾਂਜੀ। ਜੋ ਵੀ ਆਪਦੀ ਸ਼ਰਧਾ ਮੁਤਾਬਕ ਦੇ ਸਕਦਾ।
ਹਾਂ, ਕੋਈ ਕਣਕ ਦੇਣੀ ਆ ਜਾਂ ਕਹਿੰਦੇ ਹੋਰ ਬਾਕੀ ਪ੍ਰਧਾਨ ਨਾਲ।
ਹਾਂ, ਜੇ ਕੋਈ ਵੀ ਬੰਦਾ ਲੋੜ ਰਹਿੰਦਾ ਕਰਦਾ ਹੈਗਾ, ਚਾਹੇ ਉਹਨਾਂ ਘਰ ਪਹੁੰਚਦਾ ਕਰ ਦੋ।
ਤੇ ਪ੍ਰਧਾਨ ਜੀ,
ਤੇ ਅਸੀਂ ਤਾਂ ਮੇਨ ਚੀਜ਼ ਇਹ ਗੱਲ ਕਹਿੰਦੇ ਆ ਜੀ, ਚਲੋ ਪਿੰਡ ਵਾਲੇ ਤਾਂ ਸਹਿਯੋਗ ਕਰਦੇ ਕਰਦੇ ਆ, ਐਨ ਆਰ ਆਈ ਵੀਰਾਂ ਨੂੰ ਜ਼ਰੂਰ ਬੇਨਤੀ ਕਰਦਾ ਮੈਂ ਵੀ ਉਹ ਵੱਧ ਤੋਂ ਵੱਧ ਸਹਿਯੋਗ ਦੇਣ, ਕਿਉਂਕਿ ਪਿੰਡ ਵਾਲੇ ਤਾਂ ਚਲੋ ਜਿੰਨੇ ਜੋਗੇ ਹੈਗੇ ਆ
ਹਾਂਜੀ
ਦੀ ਮਦਦ
ਉਹ ਕਰਦੇ ਹੀ ਆ ਜੀ, ਪਰ ਸ਼ੁਰੂ ਤੋਂ ਹੀ ਕਰਦੇ ਆਉਂਦੇ ਆ, ਹੜ੍ਹ ਪੀੜਤਾਂ ਮੌਕੇ ਵੀ ਕਰਦੇ ਆ, ਅੱਗੇ ਪਹਿਲਾਂ ਵੀ ਬਹੁਤ ਜਿ- ਲੋੜਵੰਦ ਲਈ ਕਰਦੇ ਆ। ਪਰ ਮੈਂ ਤਾਂ ਇਹੀ ਬੇਨਤੀ ਕਰਦਾ ਐਨ ਆਰ ਆਈ ਵੀਰ ਜਿਹੜੇ ਆ ਉਹਨਾਂ ਨੂੰ ਜ਼ਰੂਰ ਕਹਿਣਾਗਾ ਵੀ ਤੁਸੀਂ ਮੂਹਰੇ ਲਾ ਕੇ ਵੀ ਇਸ ਜ਼ਰੂਰ ਹੈਲਪ ਕਰੋ ਜੀ ਵੱਧ ਤੋਂ
ਇਹਦੇ ਵਾਸਤੇ ਖਰਚਾ ਵੀ ਕਾਫੀ ਆਇਆ ਨਾ ਨਾ?
ਹਾਂ ਜੀ, ਹਾਂ ਜੀ, ਇਹਦੇ ਡੈਡੀ ਨੇ ਦੇਣਾ ਜੀ ਅਹ ਗੁਰਦਾ।
ਹਾਂਜੀ।
ਤੇ ਖਰਚਾ ਦਾ ਹੀ ਆਉਣਾ ਹੀ ਆ ਖਰਚ।
ਹਾਂ, ਇਹਨਾਂ ਦੇ ਡੈਡੀ ਦੇ ਇਹਨਾਂ ਵੱਲੋਂ ਦਿੱਤਾ ਜਾਊਗਾ ਜੀ।
ਦਸ ਲੱਖ ਦਵਾਈਆਂ ਦੁਈਆਂ ਹਾਂ, ਬਾਅਦ ਚ ਦਵਾਈਆਂ ਵੀ ਚੱਲਣੀਆਂ।
ਇੱਥੋਂ ਸਾਨੂੰ ਵੀ ਪਤਾ ਲੱਗਦਾ ਏ। ਪਤਾ ਲੱਗਦਾ ਏ ਵੀ ਸਾਡੇ ਨਗਰ ਦੇ ਵਿੱਚ ਆ ਸਾਡਾ ਭਾਈਚਾਰਾ ਤੁਰਿਆ ਫਿਰਦਾ ਇੱਕ। ਪ੍ਰਮਾਤਮਾ ਕਿਸੇ ਤੇ ਵਕਤ ਨਾ ਪਾਵੇ ਬਈ, ਵਕਤ ਪੈਂਦਾ ਵੀ ਹੈ ਤਾਂ ਸਾਡਾ ਨਗਰ ਨਾਲ ਖੜਾ ਹੈ।
ਠੀਕ ਹੈ ਜੀ। ਸ- ਆਪਣੇ ਸਰਪੰਚ ਸਾਹਿਬ ਆ ਆ ਆਪਣੇ ਅਹ, ਪਿੰਡ ਦੇ ਸਾਰੇ ਮੋਹਤਬਾਰ ਬੰਦੇ ਸਾਰੇ ਇਕੱਠੇ ਕਰ ਰਹੇ ਆ। ਅਹ, ਮੇਰੀ ਬੇਨਤੀ ਆ ਪਿੰਡ ਵੀ ਅਹ, ਵਾਸੀਆਂ ਨੂੰ ਅਤੇ ਐਨ ਆਰ ਆਈ ਵੀਰਾਂ ਨੂੰ ਵੱਧ ਤੋਂ ਵੱਧ ਇਹਨਾਂ ਦਾ ਅਹ, ਮਦਦ ਕੀਤੀ ਜਾਵੇ ਤਾਂ ਜੋ ਇਹਨਾਂ ਦਾ ਇਲਾਜ ਹੋ ਸਕੇ।
ਦੋ ਦਿਨ ਹੀ ਰਹਿ ਗਏ ਬਾਈ, ਪੰਦਰਾਂ ਤਰੀਕ ਨੂੰ ਦਾਖਲ ਕਰਾਉਣਾਗਾ ਆਪਾਂ।
ਢੰਗ ਦੇ ਨਾਲ।
ਪੰਦਰਾਂ ਨੂੰ ਦਾਖਲ ਕਰਾਉਣਾ?
ਹਾਂ, ਪੰਦਰਾਂ ਮਈ ਨੂੰ।
ਨੰਬਰ ਉੱਪਰ ਗਿਆ ਲੈ ਕੇ ਭੇਜਦਾ।
ਚਾਚੇ ਦਾ ਹੋਣਾਗਾ, ਠੀਕ ਆ ਨਾ? ਦੋ ਆਪਰੇਸ਼ਨ ਹੋਣੇ ਆ ਆਪਣੇ।
ਹਾਂਜੀ।
ਤੇ ਫਿਰ ਇਹਦਾ ਉਧਰ ਕਰਿਆ ਜਾਣਾਗਾ।
ਇਹਨਾਂ ਦੇ father ਸਾਹਿਬ ਦੇ।
ਠੀਕ ਹੈ।
Transfer।
ਦੋਨਾਂ ਨੂੰ ਰੈਸਟ ਤਾਂ ਦੋਨਾਂ ਨੂੰ ਰੱਖਣੀ ਪੈਣੀ ਹੈ ਨਾ।
ਹਾਂ।
ਹਾਂ, ਦੋਨਾਂ ਦੋਨਾਂ ਨੂੰ ਹਾਂ, ਦੋਨਾਂ ਹੀ ਰੱਖਣੀ ਪੈਣੀ ਰੈਸਟ।
ਆਪਰੇਸ਼ਨ ਦੋਨਾਂ ਦੇ ਇੱਕੋ ਜਿਹੇ ਹੋਣੇ ਆ ਵੱਡੇ
ਹਾਂਜੀ।
ਠੀਕ ਹੈ। ਸਰਪੰਚ ਸਾਹਿਬ, ਤੁਸੀਂ ਕੌਣ ਹੋ ਹੋਰ?
ਅਸੀਂ ਤਾਂ ਬਸ ਇਹੀ ਕਹਿੰਦੇ ਜੀ, ਵੱਧ ਤੋਂ ਹੈਲਪ ਹੈਲਪ ਕਰੋ ਜੀ ਬਸ।
ਠੀਕ ਹੈ ਜੀ।
ਸਾਰੇ ਨਗਰ ਦਾ ਬਹੁਤ ਧੰਨਵਾਦ।
ਬਸ ਜਿੰਨ- ਜਿੰਨਾ ਵੀ ਸਹਿਯੋਗ ਦਾ ਅਸੀਂ ਤਾਂ ਇਹ ਗੱਲ ਕਹਿੰਦੇ, ਵੱਧ ਤੋਂ ਵੱਧ ਸਹਿਯੋਗ ਦਿਓ ਜੀ, ਇਹ ਸਾਰਿਆਂ ਨਾਲ ਹੀ ਦਾ ਜੀ ਬਸ।
ਠੀਕ ਹੈ ਜੀ। ਠੀਕ ਹੈ ਜੀ।